ਅੱਜ ਮੈਂ ਤੁਹਾਡੇ ਸਾਹਮਣੇ ਇੱਕ ਅਜਿਹੀ ਕਹਾਣੀ ਪੇਸ਼ ਕਰਨ ਲੱਗੀ ਹਾਂ ਜਿਸ ਨੂੰ ਵਿਗਿਆਨਿਕਾਂ ਨੇ ਵੀ ਸਰਟੀਫਿਕੇਟ ਦਿੱਤਾ ਸੀ ਕਿ ਇਹ ਪੁਨਰ ਜਨਮ ਦੀ ਜੋ ਘਟਨਾ ਹੈ, ਇਹ ਬਿਲਕੁਲ ਸੱਚ ਹੈ। ਇਸ ਵਿੱਚ ਕੋਈ ਵੀ ਓਹਲਾ ਨਹੀਂ ਹੈ, ਕੋਈ ਵੀ ਝੂਠ ਨਹੀਂ ਹੈ। ਪੁਨਰ ਜਨਮ ਦੀ ਇਹ ਘਟਨਾ ਕੁਝ ਇਸ ਤਰ੍ਹਾਂ ਹੈ। ਉੱਤਰ ਪ੍ਰਦੇਸ਼ ਵਿੱਚ ਇੱਕ ਜਗ੍ਹਾ ਹੈ, ਉਸ ਦਾ ਨਾਮ ਹੈ ਇਟਾਵਾ। ਇਸੇ ਇਟਾਵਾ ਵਿੱਚ ਇੱਕ ਪਿੰਡ ਵਸਿਆ ਹੋਇਆ ਸੀ। ਉਸ ਪਿੰਡ ਵਿੱਚ ਇੱਕ ਪਰਿਵਾਰ ਰਹਿੰਦਾ ਸੀ। ਪਰਿਵਾਰ ਬਹੁਤ ਗਰੀਬ ਸੀ। ਗੱਲ ਕਾਫੀ ਪੁਰਾਣੀ ਹੈ। ਉਸ ਸਮੇਂ ਉਸ ਪਿੰਡ ਦਾ ਜ਼ਿਆਦਾ ਵਿਕਾਸ ਨਹੀਂ ਹੋਇਆ ਸੀ। ਨਾ ਤਾਂ ਉੱਥੇ ਕੋਈ ਬਿਜਲੀ ਪਾਣੀ ਦਾ ਸਾਧਨ ਸੀ ਤੇ ਨਾ ਹੀ ਕੋਈ ਸਕੂਲ ਦੀ ਐਜੂਕੇਸ਼ਨ ਸੀ। ਉਸ ਪਿੰਡ ਦੇ ਜ਼ਿਆਦਾਤਰ ਮਰਦ ਬਾਹਰ ਸ਼ਹਿਰਾਂ ਵਿੱਚ ਮਿਹਨਤ ਮਜ਼ਦੂਰੀ ਦਾ ਕੰਮ ਕਰਨ ਜਾਂਦੇ ਸਨ। ਇਸ ਲਈ ਪਿੰਡ ਵਿੱਚ ਜੋ ਮਰਦ ਸਨ, ਉਹ ਬਹੁਤ ਹੀ ਘੱਟ ਰਹਿੰਦੇ ਸਨ। ਉਸ ਸਮੇਂ ਉਸ ਪਿੰਡ ਵਿੱਚ ਇੱਕ ਬੇਟੀ ਦਾ ਜਨਮ ਹੁੰਦਾ ਹੈ। ਉਸ ਦਾ ਨਾਮ ਸੁਮਿਤਰਾ ਰੱਖਿਆ ਜਾਂਦਾ ਹੈ। ਸੁਮਿਤਰਾ ਦਾ ਪਿਤਾ ਵੀ ਬਾਹਰ ਕਿਸੇ ਸ਼ਹਿਰ ਵਿੱਚ ਮਿਹਨਤ ਮਜ਼ਦੂਰੀ ਕਰਦਾ ਸੀ ਤੇ ਉਹ ਵੀ ਘਰ ਘੱਟ ਹੀ ਰਹਿੰਦਾ ਸੀ। ਸੁਮਿਤਰਾ ਹਾਲੇ ਕੁਝ ਹੀ ਸਾਲਾਂ ਦੀ ਹੁੰਦੀ ਹੈ ਕਿ ਉਸ ਦੀ ਮਾਂ ਦੀ ਮੌਤ ਹੋ ਜਾਂਦੀ ਹੈ। ਸੁਮਿਤਰਾ ਹਾਲੇ ਛੋਟੀ ਸੀ ਤੇ ਬਾਪ ਵੀ ਘਰ ਘੱਟ ਹੀ ਰਹਿੰਦਾ ਸੀ, ਜਿਸ ਕਾਰਨ ਸੁਮਿਤਰਾ ਦਾ ਪਾਲਣ ਪੋਸ਼ਣ ਉਸ ਦੇ ਤਾਏ ਵੱਲੋਂ ਕੀਤਾ ਜਾਂਦਾ ਹੈ। ਸੁਮਿਤਰਾ ਆਪਣੇ ਆਪ ਨੂੰ ਮਾਂ-ਬਾਪ ਤੋਂ ਬਿਨਾਂ ਬਹੁਤ ਇਕੱਲਿਆਂ ਮਹਿਸੂਸ ਕਰਦੀ ਹੈ। ਸੁਮਿਤਰਾ ਹਾਲੇ ਤੇਰਾਂ ਹੀ ਸਾਲ ਦੀ ਹੋਈ ਸੀ ਕਿ ਉਸ ਦਾ ਵਿਆਹ ਕਰ ਦਿੱਤਾ ਗਿਆ। ਉਹ ਹੁਣ ਖੁਸ਼ ਸੀ ਕਿ ਉਸ ਦਾ ਇਕੱਲਾਪਨ ਦੂਰ ਹੋ ਜਾਵੇਗਾ, ਪਰ ਉਸ ਦੇ ਪਤੀ ਨੂੰ ਵੀ ਕੰਮਕਾਜ ਲਈ ਬਾਹਰ ਕਿਸੇ ਦੂਰ ਸ਼ਹਿਰ ਵਿੱਚ ਜਾਣਾ ਪੈਂਦਾ ਸੀ। ਸੁਮਿਤਰਾ ਫੇਰ ਇਕੱਲੀ ਸੀ, ਪਰ ਕੁਝ ਮਹੀਨਿਆਂ ਬਾਅਦ ਹੀ ਸੁਮਿਤਰਾ ਦੇ ਬੇਟਾ ਪੈਦਾ ਹੋਇਆ। ਸੁਮਿਤਰਾ ਆਪਣੇ ਬੇਟੇ ਨੂੰ ਬਹੁਤ ਪਿਆਰ ਕਰਦੀ ਸੀ। ਉਹ ਹਰ ਸਮੇਂ ਆਪਣੇ ਬੇਟੇ ਵਿੱਚ ਹੀ ਵਿਅਸਤ ਰਹਿੰਦੀ ਸੀ। ਜੇਕਰ ਉਹ ਕੋਈ ਘਰ ਦਾ ਵੀ ਕੰਮ ਕਰਦੀ ਸੀ ਤਾਂ ਆਪਣੇ ਬੇਟੇ ਦਾ ਪੂਰਾ ਧਿਆਨ ਰੱਖਦੀ ਸੀ। ਜ਼ਿਆਦਾਤਰ ਉਹ ਉਸ ਨੂੰ ਕੁੱਛੜ ਚੁੱਕ ਕੇ ਹੀ ਸਾਰੇ ਕੰਮ ਕਰ ਲੈਂਦੀ ਸੀ। ਉਸ ਦਾ ਬੇਟਾ ਹਾਲੇ ਪੰਜ ਕੁ ਹੀ ਮਹੀਨਿਆਂ ਦਾ ਸੀ ਕਿ ਉਹ ਉਸ ਨੂੰ ਇੱਕ ਪਾਸੇ ਤੇ ਚੁੱਕ ਕੇ ਬਾਹਰ ਖੂਹ ਉੱਪਰ ਪਾਣੀ ਭਰਨ ਜਾਂਦੀ ਹੈ। ਹੋਰ ਵੀ ਲੋਕ ਉੱਥੇ ਪਾਣੀ ਭਰ ਕੇ ਜਾ ਰਹੇ ਸਨ। ਸੁਮਿਤਰਾ ਜਦੋਂ ਖੂਹ ਉੱਪਰੋਂ ਪਾਣੀ ਭਰ ਕੇ ਜਾਣ ਲੱਗਦੀ ਹੈ ਤਾਂ ਉਸ ਨੇ ਇੱਕ ਪਾਸੇ ਤੇ ਆਪਣਾ ਬੇਟਾ ਚੁੱਕਿਆ ਹੋਇਆ ਸੀ ਅਤੇ ਸਿਰ ਉੱਪਰ ਉਸਨੇ ਪਾਣੀ ਦਾ ਘੜਾ ਚੁੱਕਿਆ ਹੋਇਆ ਸੀ, ਤਾਂ ਅਚਾਨਕ ਉਹ ਇੱਕਦਮ ਸਟੈਚੂ ਦੀ ਤਰ੍ਹਾਂ ਖੜ੍ਹੀ ਹੋ ਜਾਂਦੀ ਹੈ ਤੇ ਜੋ ਉਸਨੇ ਸਿਰ ਉੱਪਰ ਘੜਾ ਚੁੱਕਿਆ ਹੋਇਆ ਸੀ, ਉਹ ਉਸ ਦੇ ਸਿਰ ਉੱਤੋਂ ਡਿੱਗ ਪੈਂਦਾ ਹੈ ਤੇ ਪਰ ਆਪਣੇ ਬੱਚੇ ਨੂੰ ਉਹ ਘੁੱਟ ਕੇ ਫੜੀ ਰੱਖਦੀ ਹੈ। ਜੋ ਉਸ ਦਾ ਦੂਸਰਾ ਹੱਥ ਸੀ, ਉਹ ਅਸਮਾਨ ਦੀ ਤਰਫ ਮੁੜਿਆ ਹੋਇਆ ਸੀ ਤੇ ਅੱਖਾਂ ਉਹਦੀਆਂ ਗੋਲ-ਗੋਲ ਸਰਕਲ ਵਾਂਗ ਘੁੰਮ ਰਹੀਆਂ ਸਨ। ਦੰਦ ਗਹਿ ਇੱਕ ਦੂਜੇ ਨਾਲ ਵੱਜ ਰਹੇ ਸਨ। ਵਿੱਚ-ਵਿੱਚ ਦੀ ਉਹ ਗਹਿਰੇ ਸਾਹ ਵੀ ਲੈ ਰਹੀ ਸੀ। ਜਦੋਂ ਲੋਕਾਂ ਨੇ ਸੁਮਿਤਰਾ ਨੂੰ ਇਸ ਤਰ੍ਹਾਂ ਦੇਖਿਆ ਤਾਂ ਸਾਰੇ ਡਰ ਗਏ। ਕਈਆਂ ਨੇ ਵਿੱਚੋਂ ਸੁਮਿਤਰਾ ਨੂੰ ਆਵਾਜ਼ ਲਗਾਈ, "ਸੁਮਿਤਰਾ, ਸੁਮਿਤਰਾ," ਪਰ ਉਸ ਨੇ ਕੋਈ ਆਵਾਜ਼ ਦਾ ਜਵਾਬ ਨਾ ਦਿੱਤਾ। ਸੁਮਿਤਰਾ ਨੇ ਆਪਣਾ ਬੇਟਾ ਵੀ ਬਹੁਤ ਘੁੱਟ ਕੇ ਫੜਿਆ ਹੋਇਆ ਸੀ, ਜਿਸ ਕਾਰਨ ਉਹ ਵੀ ਰੋਣ ਲੱਗ ਪਿਆ। ਇਹ ਸੀਨ ਤਕਰੀਬਨ ਪੰਜ ਮਿੰਟ ਤੱਕ ਚੱਲਦਾ ਰਿਹਾ। ਜਦੋਂ ਸੁਮਿਤਰਾ ਨਾਰਮਲ ਹੋਈ ਤਾਂ ਉਸਨੇ ਦੇਖਿਆ ਕਿ ਉਸ ਦਾ ਬੱਚਾ ਰੋ ਰਿਹਾ ਹੈ ਤੇ ਪਾਣੀ ਦਾ ਘੜਾ ਹੇਠਾਂ ਡਿੱਗ ਗਿਆ ਹੈ। ਉਸਨੇ ਤੁਰੰਤ ਆਪਣੇ ਬੱਚੇ ਨੂੰ ਚੁੱਪ ਕਰਵਾਇਆ ਤੇ ਜਦੋਂ ਆਲੇ-ਦੁਆਲੇ ਦੇਖਿਆ ਤਾਂ ਭੀੜ ਇਕੱਠੀ ਹੋਈ ਸੀ। ਉਸਨੇ ਸਭ ਨੂੰ ਪੁੱਛਿਆ ਕਿ ਉਹ ਮੇਰੇ ਵੱਲ ਇਸ ਤਰ੍ਹਾਂ ਕਿਉਂ ਦੇਖ ਰਹੇ ਹਨ, ਤਾਂ ਸਭ ਨੇ ਸੁਮਿਤਰਾ ਨੂੰ ਕੁਝ ਨਾ ਦੱਸਿਆ ਤੇ ਕੁਝ ਨਾ ਕੁਝ ਕਹਿ ਕੇ ਗੱਲ ਟਾਲ ਦਿੱਤੀ। ਸੁਮਿਤਰਾ ਫਿਰ ਦੌੜੀ-ਦੌੜੀ ਆਪਣੇ ਘਰ ਗਈ ਤੇ ਸੋਚਣ ਲੱਗੀ ਕਿ ਕੁਛ ਤਾਂ ਹੋਇਆ ਸੀ, ਪਰ ਫਿਰ ਉਸਨੇ ਗੱਲ ਆਈ ਗਈ ਕਰ ਦਿੱਤੀ। ਇਸ ਤਰ੍ਹਾਂ ਤਿੰਨ ਚਾਰ ਦਿਨ ਬੀਤ ਜਾਂਦੇ ਹਨ ਤੇ ਸੁਮਿਤਰਾ ਇੱਕ ਦਿਨ ਆਪਣੇ ਘਰ ਰਸੋਈ ਵਿੱਚ ਕੰਮ ਕਰ ਰਹੀ ਸੀ। ਬੱਚਾ ਅੰਦਰ ਸੁੱਤਾ ਹੋਇਆ ਸੀ ਤੇ ਅਚਾਨਕ ਉਸ ਦੀ ਸੱਸ ਨੂੰ ਰਸੋਈ ਵਿੱਚੋਂ ਕੁਝ ਆਵਾਜ਼ ਆਉਂਦੀ ਹੈ। ਉਹ ਰਸੋਈ ਵਿੱਚ ਜਾਂਦੀ ਹੈ ਤਾਂ ਸੁਮਿਤਰਾ ਦਾ ਉਹੀ ਰੂਪ ਦੇਖ ਕੇ ਡਰ ਜਾਂਦੀ ਹੈ ਜੋ ਉਸ ਦਾ ਤਿੰਨ ਚਾਰ ਦਿਨ ਪਹਿਲਾਂ ਪਾਣੀ ਭਰਨ ਗਈ ਦਾ ਹੋਇਆ ਸੀ। ਸੁਮਿਤਰਾ ਦੀ ਸੱਸ ਅਚਾਨਕ ਉਸ ਦਾ ਇਹ ਰੂਪ ਦੇਖ ਕੇ ਡਰ ਗਈ ਤੇ ਉਸ ਨੂੰ ਆਵਾਜ਼ ਦਿੰਦੀ ਹੈ, ਪਰ ਸੁਮਿਤਰਾ ਉਸ ਨੂੰ ਕੋਈ ਜਵਾਬ ਨਹੀਂ ਦਿੰਦੀ। ਉਸੇ ਤਰ੍ਹਾਂ ਕੁਝ ਸਮੇਂ ਬਾਅਦ ਸੁਮਿਤਰਾ ਫਿਰ ਨਾਰਮਲ ਹੋ ਜਾਂਦੀ ਹੈ। ਜਦੋਂ ਸੁਮਿਤਰਾ ਨਾਰਮਲ ਹੁੰਦੀ ਹੈ ਤਾਂ ਉਸ ਦੀ ਸੱਸ ਉਸ ਨੂੰ ਪੁੱਛਦੀ ਹੈ ਕਿ ਤੂੰ ਠੀਕ ਹੈ? ਤਾਂ ਸੁਮਿਤਰਾ ਕਹਿੰਦੀ ਹੈ ਕਿ ਕੀ ਹੋਇਆ ਸੀ, ਮੈਂ ਤਾਂ ਸਬਜ਼ੀ ਬਣਾ ਰਹੀ ਸੀ ਰਸੋਈ ਵਿੱਚ, ਮੈਨੂੰ ਤਾਂ ਕੁਝ ਯਾਦ ਨਹੀਂ। ਫਿਰ ਸੁਮਿਤਰਾ ਆਪਣੇ ਬੱਚੇ ਨੂੰ ਦੇਖਦੀ ਹੈ ਤੇ ਝੱਟ ਗੋਦੀ ਵਿੱਚ ਚੁੱਕ ਕੇ ਸੀਨੇ ਨਾਲ ਲਾ ਲੈਂਦੀ ਹੈ। ਕੁਝ ਦਿਨ ਬਾਅਦ ਉਸ ਦਾ ਘਰ ਵਾਲਾ ਘਰ ਆਉਂਦਾ ਹੈ। ਉਸ ਦੀ ਸੱਸ ਸੁਮਿਤਰਾ ਦੇ ਪਤੀ ਨੂੰ ਸੁਮਿਤਰਾ ਦਾ ਉਹ ਰੂਪ ਦੱਸਦੀ ਹੈ। ਇਸ ਤਰ੍ਹਾਂ ਇੱਕ ਦਿਨ ਹੋਰ ਬੀਤਦਾ ਹੈ ਤਾਂ ਸੁਮਿਤਰਾ ਫਿਰ ਉਹੀ ਰੂਪ ਵਿੱਚ ਆ ਜਾਂਦੀ ਹੈ। ਹੁਣ ਉਸ ਦਾ ਰੂਪ ਉਸ ਦਾ ਪਤੀ ਵੀ ਵੇਖ ਚੁੱਕਾ ਸੀ। ਸਾਰਿਆਂ ਨੂੰ ਇਹ ਹੋ ਗਿਆ ਸੀ ਕਿ ਸੁਮਿਤਰਾ ਬਿਮਾਰ ਹੈ। ਕਈਆਂ ਨੇ ਇਹ ਵੀ ਕਿਹਾ ਸੀ ਕਿ ਕਿਸੇ ਦਾ ਸਾਏ ਦੀ ਪ੍ਰੋਬਲਮ ਹੈ, ਕਿਸੇ ਵਿੱਚ ਕਈਆਂ ਨੇ ਕਿਹਾ ਕਿ ਸਾਧੂ ਸੰਤ ਜਾਂ ਫਿਰ ਕਿਸੇ ਹਕੀਮ ਨੂੰ ਵਿਖਾਇਆ ਜਾਵੇ, ਤਾਂ ਉਸ ਦੇ ਪਤੀ ਨੇ ਉਸ ਨੂੰ ਕਿਸੇ ਹਕੀਮ ਨੂੰ ਵਿਖਾਇਆ। ਹਕੀਮ ਨੇ ਉਸ ਦਾ ਸਾਰਾ ਚੈੱਕਅਪ ਕਰਨ ਤੋਂ ਬਾਅਦ ਕਿਹਾ ਕਿ ਇਸ ਨੂੰ ਕੋਈ ਬਿਮਾਰੀ ਨਹੀਂ ਹੈ, ਇਹ ਬਿਲਕੁਲ ਠੀਕ ਹੈ। ਪਰ ਸੁਮਿਤਰਾ ਨੂੰ ਇਸ ਤਰ੍ਹਾਂ ਦੌਰੇ ਪੈਂਦਿਆਂ ਨੂੰ ਪੂਰੇ ਪੰਜ ਮਹੀਨੇ ਬੀਤ ਚੁੱਕੇ ਸਨ। ਉਹ ਇਸ ਸਮੇਂ ਵਿੱਚ ਆਪਣੇ ਬੱਚੇ ਨੂੰ ਵੀ ਆਪਣੇ ਤੋਂ ਦੂਰ ਰੱਖਣ ਲੱਗੀ ਸੀ ਕਿ ਕਿਤੇ ਜਦੋਂ ਉਸ ਨੂੰ ਇਹ ਦੌਰਾ ਪਵੇ ਤਾਂ ਉਹ ਆਪਣੇ ਬੱਚੇ ਨੂੰ ਨੁਕਸਾਨ ਨਾ ਪਹੁੰਚਾ ਦੇਵੇ। ਉਸ ਦਾ ਬੱਚਾ ਹੁਣ ਜ਼ਿਆਦਾਤਰ ਆਪਣੀ ਦਾਦੀ ਕੋਲ ਹੀ ਰਹਿਣ ਲੱਗਾ ਸੀ। ਇੱਕ ਦਿਨ ਦੁਪਹਿਰ ਦਾ ਸਮਾਂ ਸੀ ਤੇ ਸੁਮਿਤਰਾ ਨੂੰ ਫੇਰ ਤੋਂ ਉਹੀ ਦੌਰਾ ਪਿਆ। ਸੁਮਿਤਰਾ ਦੇ ਹੱਥ ਮੁੜੇ ਹੋਏ ਸਨ ਤੇ ਅੱਖਾਂ ਗੋਲ-ਗੋਲ ਘੁੰਮ ਰਹੀਆਂ ਸਨ। ਉਹ ਕੁਝ ਕਹਿਣਾ ਚਾਹ ਰਹੀ ਸੀ, ਪਰ ਉਸ ਦੀ ਆਵਾਜ਼ ਸਾਫ਼ ਨਹੀਂ ਸੀ ਨਿਕਲ ਰਹੀ। ਤਾਂ ਅਚਾਨਕ ਉਸ ਦੀ ਆਵਾਜ਼ ਸਾਫ਼ ਨਿਕਲੀ। ਉਸ ਨੇ ਕਿਹਾ ਕਿ ਅੱਜ ਤੋਂ ਤਿੰਨ ਦਿਨ ਬਾਅਦ ਮੈਂ ਮਰ ਜਾਵਾਂਗੀ। ਇੰਨਾ ਕਹਿੰਦਿਆਂ ਹੀ ਸੁਮਿਤਰਾ ਫਿਰ ਤੋਂ ਨਾਰਮਲ ਹੋ ਜਾਂਦੀ ਹੈ। ਉਸ ਦੇ ਮੂੰਹ ਇਹ ਸਭ ਸੁਣ ਕੇ ਉਸ ਦੇ ਘਰ ਵਾਲੇ ਬਹੁਤ ਡਰ ਗਏ ਸਨ ਕਿ ਕਿਤੇ ਉਸ ਦੀ ਕਹੀ ਇਹ ਗੱਲ ਪੂਰੀ ਨਾ ਹੋ ਜਾਵੇ। ਸੁਮਿਤਰਾ ਨੇ ਆਪਣੇ ਪਤੀ ਨੂੰ ਪੁੱਛਿਆ ਕਿ ਤੁਸੀਂ ਇੰਨੇ ਹੈਰਾਨ ਪਰੇਸ਼ਾਨ ਕਿਉਂ ਹੋ? ਤਾਂ ਉਸ ਦਾ ਪਤੀ ਪਰੇਸ਼ਾਨ ਸੀ। ਉਸ ਨੇ ਸੁਮਿਤਰਾ ਨੂੰ ਦੱਸ ਦਿੱਤਾ ਕਿ ਜਦੋਂ ਤੈਨੂੰ ਉਹ ਦੌਰਾ ਪਿਆ ਸੀ ਤਾਂ ਤੂੰ ਆਪਣੇ ਮੂੰਹੋਂ ਇਹ ਗੱਲ ਕਹੀ ਸੀ ਕਿ ਤੂੰ ਤਿੰਨ ਦਿਨ ਬਾਅਦ ਮਰ ਜਾਵੇਂਗੀ, ਇਸੇ ਲਈ ਮੈਂ ਹੈਰਾਨ ਹਾਂ ਤੇ ਪਰੇਸ਼ਾਨ ਹਾਂ। ਸੁਮਿਤਰਾ ਵੀ ਆਪਣੇ ਪਤੀ ਦੇ ਮੂੰਹੋਂ ਇਹ ਗੱਲ ਸੁਣ ਕੇ ਪਰੇਸ਼ਾਨ ਹੋ ਗਈ ਕਿ ਜੇ ਇਹ ਗੱਲ ਸੱਚੀ ਹੋਈ ਤਾਂ ਮੇਰਾ ਬੱਚਾ ਛੋਟਾ ਹੈ, ਉਸ ਦਾ ਕੀ ਬਣੂਗਾ। ਇਸ ਤਰ੍ਹਾਂ ਦੋ ਦਿਨ ਬੀਤ ਜਾਂਦੇ ਹਨ ਤੇ ਉਹ ਤੀਸਰਾ ਦਿਨ ਆ ਜਾਂਦਾ ਹੈ ਜਿਸ ਦਿਨ ਦੀ ਭਵਿੱਖਬਾਣੀ ਸੁਮਿਤਰਾ ਨੇ ਕੀਤੀ ਸੀ। ਸਾਰਿਆਂ ਨੇ ਸੁਮਿਤਰਾ ਨੂੰ ਇਹ ਸਲਾਹ ਦਿੱਤੀ ਸੀ ਕਿ ਉਹ ਅੱਜ ਅਜਿਹਾ ਕੋਈ ਕੰਮ ਨਾ ਕਰੇ ਜਿਸ ਨਾਲ ਉਸ ਦੀ ਮੌਤ ਹੋ ਸਕੇ। ਉਹ ਅੱਜ ਬਿਲਕੁਲ ਵਿਹਲੀ ਅੰਦਰ ਬੈਠੀ ਰਹੀ। ਸੁਮਿਤਰਾ ਸਾਰਾ ਦਿਨ ਵਿਹਲੀ ਰਹਿੰਦੀ ਹੈ ਤੇ ਅੰਦਰ ਬੈਠੀ ਰਹਿੰਦੀ ਹੈ। ਦੁਪਹਿਰ ਦਾ ਸਮਾਂ ਆ ਗਿਆ। ਸਾਰੇ ਖੁਸ਼ ਸਨ ਕਿ ਅੱਧਾ ਦਿਨ ਬੀਤ ਚੁੱਕਾ ਹੈ, ਸ਼ਾਇਦ ਸੁਮਿਤਰਾ ਬਿਲਕੁਲ ਠੀਕ ਹੀ ਰਵੇ। ਸ਼ਾਮ ਦਾ ਸਮਾਂ ਆ ਗਿਆ ਸੀ। ਅਚਾਨਕ ਉਸ ਦੀ ਇੱਕ ਸਹੇਲੀ ਸੁਮਿਤਰਾ ਨੂੰ ਘਰੋਂ ਬਾਹਰ ਆਵਾਜ਼ ਮਾਰਦੀ ਹੈ। ਸੁਮਿਤਰਾ ਦੀ ਸਹੇਲੀ ਆਂਢ ਗੁਆਂਢ ਸੁਮਿਤਰਾ ਬਾਰੇ ਸਭ ਜਾਣਦੇ ਸਨ ਕਿ ਉਸ ਨੂੰ ਦੌਰੇ ਪੈਂਦੇ ਹਨ। ਸੁਮਿਤਰਾ ਅਚਾਨਕ ਆਪਣੀ ਸਹੇਲੀ ਦੀ ਗੱਲ ਸੁਣਨ ਲਈ ਘਰੋਂ ਬਾਹਰ ਆ ਜਾਂਦੀ ਹੈ ਤਾਂ ਉਸ ਨਾਲ ਗੱਲਾਂ ਬਾਤਾਂ ਕਰਨ ਲੱਗਦੀ ਹੈ। ਸੁਮਿਤਰਾ ਦੱਸਦੀ ਹੈ ਕਿ ਮੈਨੂੰ ਲੱਗਦਾ ਹੈ ਕਿ ਮੇਰੀ ਇਹ ਭਵਿੱਖਬਾਣੀ ਗਲਤ ਸਾਬਤ ਹੋ ਜਾਵੇਗੀ। ਕੁਝ ਸਮਾਂ ਗੱਲਾਂ ਕਰਨ ਤੋਂ ਬਾਅਦ ਫਿਰ ਸੁਮਿਤਰਾ ਆਪਣੇ ਉਹੀ ਰੂਪ ਵਿੱਚ ਆ ਜਾਂਦੀ ਹੈ। ਸੁਮਿਤਰਾ ਦੇ ਦੋਵੇਂ ਹੱਥ ਉੱਪਰ ਮੁੜੇ ਹੁੰਦੇ ਹਨ ਤੇ ਉਸ ਦੀਆਂ ਅੱਖਾਂ ਗੋਲ-ਗੋਲ ਘੁੰਮ ਰਹੀਆਂ ਸਨ। ਦੰਦ ਇੱਕ ਦੂਜੇ ਨਾਲ ਵੱਜ ਰਹੇ ਸਨ। ਉਸ ਦੀ ਸਹੇਲੀ ਅੰਦਰੋਂ ਉਸ ਦੇ ਪਤੀ ਤੇ ਸੱਸ ਨੂੰ ਆਵਾਜ਼ ਮਾਰਦੀ ਹੈ। ਉਹ ਵੀ ਭੱਜੇ-ਭੱਜੇ ਆਉਂਦੇ ਹਨ ਤਾਂ ਸੁਮਿਤਰਾ ਇੱਕਦਮ ਗਸ਼ ਖਾ ਕੇ ਹੇਠਾਂ ਡਿੱਗ ਪੈਂਦੀ ਹੈ। ਇਹ ਦੇਖ ਕੇ ਆਂਢ ਗੁਆਂਢ ਸਾਰੇ ਲੋਕ ਇਕੱਠੇ ਹੋ ਜਾਂਦੇ ਹਨ। ਉਸ ਦੇ ਪਤੀ ਤੇ ਸੱਸ ਬਹੁਤ ਰੋ ਕੁਰਲਾ ਰਹੇ ਹੁੰਦੇ ਹਨ। ਅਚਾਨਕ ਵੈਦ ਨੂੰ ਸੱਦਿਆ ਜਾਂਦਾ ਹੈ। ਵੈਦ ਉਸ ਦੀ ਨਬਜ਼ ਟੋਲਦਾ ਹੈ। ਵੈਦ ਕੁਝ ਸਮਾਂ ਉਸ ਨੂੰ ਚੈੱਕ ਕਰਨ ਤੋਂ ਬਾਅਦ ਕਹਿ ਦਿੰਦਾ ਹੈ ਕਿ ਇਹ ਹੁਣ ਨਹੀਂ ਰਹੀ। ਸਾਰੇ ਉਸ ਦੇ ਸੰਸਕਾਰ ਲਈ ਤਿਆਰੀ ਕਰਨ ਲੱਗ ਪੈਂਦੇ ਹਨ। ਘਰ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਹੁੰਦਾ ਹੈ। ਕੁਝ ਲੋਕ ਬਾਲਣ ਇਕੱਠਾ ਕਰਨ ਚਲੇ ਜਾਂਦੇ ਹਨ। ਔਰਤਾਂ ਉਸ ਨੂੰ ਨੁਹਾ ਧੁਹਾ ਕੇ ਉਸ ਦਾ ਹਾਰ ਸ਼ਿੰਗਾਰ ਕਰਨ ਲੱਗਦੀਆਂ ਹਨ, ਕਿਉਂਕਿ ਉਹ ਇੱਕ ਸੁਹਾਗਣ ਸੀ। ਉਸ ਦਾ ਪੂਰੇ ਰੀਤੀ ਰਿਵਾਜਾਂ ਨਾਲ ਸੰਸਕਾਰ ਕਰਨਾ ਸੀ। ਕੁਝ ਔਰਤਾਂ ਜਦੋਂ ਉਸ ਨੂੰ ਅੰਦਰ ਤਿਆਰ ਕਰ ਰਹੀਆਂ ਹੁੰਦੀਆਂ ਹਨ ਤਾਂ ਅਚਾਨਕ ਚੀਕਾਂ ਮਾਰਦੀਆਂ ਬਾਹਰ ਵੱਲ ਨੂੰ ਭੱਜ ਆਉਂਦੀਆਂ ਹਨ। ਸਾਰਿਆਂ ਦੇ ਪੁੱਛਣ ਤੇ ਉਹ ਦੱਸਦੀਆਂ ਹਨ ਕਿ ਅਸੀਂ ਅੰਦਰ ਸੁਮਿਤਰਾ ਨੂੰ ਫਿਰ ਉਹੀ ਹਾਲਤ ਵਿੱਚ ਦੇਖਿਆ ਹੈ। ਉਸ ਦੇ ਹੱਥ ਮੁੜੇ ਹੋਏ ਸਨ ਤੇ ਅੱਖਾਂ ਗੋਲ-ਗੋਲ ਘੁੰਮ ਰਹੀਆਂ ਸਨ। ਦੰਦ ਇੱਕ ਦੂਜੇ ਨਾਲ ਵੱਜ ਰਹੇ ਸਨ। ਸਾਰਿਆਂ ਵੱਲੋਂ ਅੰਦਰ ਜਾ ਕੇ ਦੇਖਿਆ ਜਾਂਦਾ ਹੈ ਤਾਂ ਸੁਮਿਤਰਾ ਉਹੀ ਹਾਲਤ ਵਿੱਚ ਪਈ ਸੀ। ਉਸ ਦਾ ਦਿਲ ਜ਼ੋਰ-ਜ਼ੋਰ ਦੀ ਧੜਕ ਰਿਹਾ ਸੀ। ਵੈਦ ਨੂੰ ਸੱਦਿਆ ਜਾਂਦਾ ਹੈ। ਵੈਦ ਉਸ ਨੂੰ ਚੈੱਕ ਕਰਨ ਤੋਂ ਬਾਅਦ ਕਹਿੰਦਾ ਹੈ ਕਿ ਇਹ ਤਾਂ ਚਮਤਕਾਰ ਹੋ ਗਿਆ, ਸੁਮਿਤਰਾ ਬਿਲਕੁਲ ਸਹੀ ਸਲਾਮਤ ਹੈ। ਜਦੋਂ ਸੁਮਿਤਰਾ ਬਿਲਕੁਲ ਨਾਰਮਲ ਹਾਲਤ ਵਿੱਚ ਹੁੰਦੀ ਹੈ ਤਾਂ ਸਾਰਿਆਂ ਨੂੰ ਕਹਿਣ ਲੱਗ ਪੈਂਦੀ ਹੈ, ਤੁਸੀਂ ਕੌਣ ਹੋ? ਮੇਰੇ ਨਾਲ ਇਹ ਸਭ ਕੀ ਕਰ ਰਹੇ ਸੀ? ਸਾਰੇ ਉਸ ਨੂੰ ਸਮਝਾਉਂਦੇ ਹਨ। ਉਸ ਦਾ ਪਤੀ ਆ ਜਾਂਦਾ ਹੈ ਤਾਂ ਉਹ ਜਦੋਂ ਉਸ ਨੂੰ ਆਪਣੇ ਕਲਾਵੇ ਵਿੱਚ ਲੈਣ ਲੱਗਦਾ ਹੈ ਤਾਂ ਉਹ ਉਸ ਨੂੰ ਧੱਕਾ ਮਾਰ ਕੇ ਪਿੱਛਾਂ ਸੁੱਟ ਦਿੰਦੀ ਹੈ ਕਿ ਤੂੰ ਕੌਣ ਹੈ? ਉਹ ਪਿੱਛੇ ਨੂੰ ਕਿਸੇ ਨੂੰ ਪਛਾਣ ਨਹੀਂ ਸੀ ਰਹੀ। ਉਹ ਸਭ ਨੂੰ ਪਛਾਣਨ ਤੋਂ ਇਨਕਾਰ ਕਰ ਰਹੀ ਸੀ। ਇਸ ਤਰ੍ਹਾਂ ਦਿਨ ਤਿੰਨ ਮਹੀਨੇ ਬੀਤ ਜਾਂਦੇ ਹਨ। ਇਸ ਤਿੰਨ ਮਹੀਨਿਆਂ ਦੇ ਵਿੱਚ ਹਾਲੇ ਤੱਕ ਉਸਨੇ ਕਿਸੇ ਨੂੰ ਵੀ ਨਹੀਂ ਸੀ ਪਹਿਚਾਣਿਆ, ਬਲਕਿ ਉਹ ਆਪਣਾ ਨਾਮ ਵੀ ਸ਼ਿਵਾ ਤ੍ਰਿਪਾਠੀ ਦੱਸਦੀ ਸੀ। ਇਸ ਤਿੰਨ ਮਹੀਨਿਆਂ ਅੰਦਰੂਨ ਉਸ ਨੇ ਬਹੁਤ ਸਾਰੀਆਂ ਚਿੱਠੀਆਂ ਲਿਖੀਆਂ ਸਨ ਤੇ ਆਪਣੇ ਪਤੀ ਨੂੰ ਉਹਨਾਂ ਚਿੱਠੀਆਂ ਨੂੰ ਪੋਸਟ ਕਰਨ ਲਈ ਕਿਹਾ ਸੀ। ਪਤੀ ਉਸ ਨੂੰ ਬਹੁਤ ਪਿਆਰ ਕਰਦਾ ਸੀ ਤੇ ਬਿਨਾਂ ਕਿਸੇ ਸਵਾਲ ਦੇ ਉਹਨਾਂ ਚਿੱਠੀਆਂ ਨੂੰ ਆਪਣੇ ਪਿੰਡ ਵਿੱਚ ਬਣੇ ਇੱਕ ਡਾਕ ਘਰ ਰਾਹੀਂ ਪੋਸਟ ਕਰ ਦਿੰਦਾ ਸੀ। ਜਦੋਂ ਉਹ ਚਿੱਠੀਆਂ ਲਿਖਦੀ ਸੀ ਤਾਂ ਸਾਰੇ ਹੈਰਾਨ ਸਨ ਕਿ ਸੁਮਿਤਰਾ ਪੜ੍ਹੀ ਲਿਖੀ ਨਹੀਂ ਹੈ, ਉਸ ਨੂੰ ਤਾਂ ਲਿਖਣਾ ਪੜ੍ਹਨਾ ਆਉਂਦਾ ਹੀ ਨਹੀਂ, ਪਰ ਇਹ ਚਿੱਠੀਆਂ ਵਿੱਚ ਕੀ ਲਿਖਦੀ ਹੋਵੇਗੀ? ਸਾਰੇ ਇਹ ਸਭ ਉਸ ਦਾ ਪਾਗਲਪਨ ਹੀ ਸਮਝਦੇ। ਇੱਕ ਦਿਨ ਅਚਾਨਕ ਉਸ ਪਿੰਡ ਵਿੱਚ ਇੱਕ ਸ਼ਖਸ ਆਉਂਦਾ ਹੈ ਤੇ ਪੁੱਛਣ ਪੁੱਛਣ ਲੱਗਦਾ ਹੈ ਕਿ ਇਸ ਪਿੰਡ ਵਿੱਚ ਅਜਿਹੀ ਕੋਈ ਮਹਿਲਾ ਹੈ ਜਿਸ ਦੀ ਕੁਝ ਤਬੀਅਤ ਠੀਕ ਨਾ ਰਹਿੰਦੀ ਹੋਵੇ, ਕੁਝ ਊਟ ਪਟਾਂਗ ਬੋਲਦੀ ਹੋਵੇ, ਉਸ ਦੀਆਂ ਅਜੀਬ ਹਰਕਤਾਂ ਹੋਣ। ਸਾਰਾ ਪਿੰਡ ਸੁਮਿਤਰਾ ਤੋਂ ਵਾਕਿਫ ਸੀ ਤਾਂ ਉਸੇ ਪਿੰਡ ਦਾ ਇੱਕ ਆਦਮੀ ਉਹ ਸ਼ਖਸ ਨੂੰ ਸੁਮਿਤਰਾ ਦੇ ਘਰ ਲੈ ਜਾਂਦਾ ਹੈ। ਬਾਹਰ ਸੁਮਿਤਰਾ ਦਾ ਪਤੀ ਬੈਠਾ ਸੀ। ਸੁਮਿਤਰਾ ਦਾ ਪਤੀ ਉਸ ਸ਼ਖਸ ਨੂੰ ਪੁੱਛਦਾ ਹੈ ਕਿ ਤੁਸੀਂ ਕੌਣ ਹੋ? ਤਾਂ ਉਹ ਸ਼ਖਸ ਕਹਿ ਰਿਹਾ ਸੀ ਕਿ ਮੈਨੂੰ ਪਿਛਲੇ ਤਿੰਨ ਮਹੀਨਿਆਂ ਤੋਂ ਕੁਝ ਚਿੱਠੀਆਂ ਪ੍ਰਾਪਤ ਹੋ ਰਹੀਆਂ ਸਨ। ਮੈਂ ਸੋਚਿਆ ਕਿ ਦੂਰੀ ਇੰਨੀ ਜ਼ਿਆਦਾ ਨਹੀਂ ਹੈ, ਇੱਕ ਦਿਨ ਹੀ ਖਰਾਬ ਹੋਣਾ ਹੈ, ਮੈਂ ਜਾ ਕੇ ਹੋ ਆਉਂਦਾ ਹਾਂ ਅਤੇ ਦੇਖ ਆਉਂਦਾ ਹਾਂ ਕਿ ਮੈਨੂੰ ਕੌਣ ਚਿੱਠੀਆਂ ਭੇਜ ਰਿਹਾ ਸੀ। ਸੁਮਿਤਰਾ ਦੇ ਪਤੀ ਨੇ ਉਸ ਨੂੰ ਉਸ ਦਾ ਨਾਮ ਪੁੱਛਿਆ ਤੇ ਸ਼ਖਸ ਨੇ ਕਿਹਾ ਕਿ ਮੇਰਾ ਨਾਮ ਸੀਆ ਰਾਮ ਤ੍ਰਿਪਾਠੀ ਹੈ, ਮੈਂ ਇੱਕ ਕਾਲਜ ਵਿੱਚ ਪ੍ਰੋਫੈਸਰ ਹਾਂ। ਜਦੋਂ ਸ਼ਖਸ ਨੇ ਆਪਣਾ ਨਾਮ ਦੱਸਿਆ ਤਾਂ ਉਸ ਦੀ ਆਵਾਜ਼ ਅੰਦਰ ਬੈਠੀ ਸੁਮਿਤਰਾ ਦੇ ਕੰਨਾਂ ਵਿੱਚ ਪਈ। ਸੁਮਿਤਰਾ ਜਲਦੀ-ਜਲਦੀ ਅੰਦਰੋਂ ਆਈ ਤੇ ਸਿੱਧਾ ਜਾ ਕੇ ਉਸ ਸ਼ਖਸ ਨੂੰ ਆਪਣੇ ਕੁਲਾਵੇ ਵਿੱਚ ਲੈ ਲਿਆ। ਸੀਆਰਾਮ ਤ੍ਰਿਪਾਠੀ ਜੋ ਸ਼ਖਸ ਆਇਆ ਹੋਇਆ ਸੀ, ਉਸ ਨੇ ਸੁਮਿਤਰਾ ਨੂੰ ਆਪਣੇ ਤੋਂ ਪਰਾਂ ਹਟਾਉਣ ਦੀ ਕੋਸ਼ਿਸ਼ ਕੀਤੀ, ਪਰ ਸੁਮਿਤਰਾ ਪਰੇ ਹਟਣ ਨੂੰ ਤਿਆਰ ਨਹੀਂ ਸੀ। ਉਹ ਬਹੁਤ ਹੀ ਰੋ ਰਹੀ ਸੀ। ਸੁਮਿਤਰਾ ਕਹਿੰਦੀ ਹੈ ਕਿ ਪਿਤਾ ਜੀ, ਤੁਸੀਂ ਮੈਨੂੰ ਪਹਿਚਾਣਿਆ ਨਹੀਂ, ਮੈਂ ਤੁਹਾਡੀ ਬੇਟੀ ਹਾਂ। ਫਿਰ ਸੁਮਿਤਰਾ ਦਾ ਪਤੀ ਸਭ ਨੂੰ ਅੰਦਰ ਬਿਠਾ ਲੈਂਦਾ ਹੈ। ਸੀਆਰਾਮ ਤ੍ਰਿਪਾਠੀ ਆਪਣੇ ਨਾਲ ਬਹੁਤ ਸਾਰੀਆਂ ਤਸਵੀਰਾਂ ਲੈ ਕੇ ਆਇਆ ਸੀ, ਕਿਉਂਕਿ ਜਦੋਂ ਸੁਮਿਤਰਾ ਉਸ ਨੂੰ ਚਿੱਠੀਆਂ ਲਿਖਦੀ ਸੀ ਤਾਂ ਉਸ ਨੇ ਉਹਨਾਂ ਚਿੱਠੀਆਂ ਵਿੱਚ ਆਪਣੇ ਬਾਰੇ ਸਭ ਕੁਝ ਲਿਖ ਕੇ ਦੱਸ ਦਿੱਤਾ ਸੀ, ਤਾਂ ਸੀਆਰਾਮ ਇਸ ਘਟਨਾ ਬਾਰੇ ਸਭ ਜਾਣਦਾ ਸੀ। ਉਸ ਨੇ ਸੁਮਿਤਰਾ ਅੱਗੇ ਉਹ ਫੋਟੋਆਂ ਰੱਖੀਆਂ ਤੇ ਉਸ ਨੂੰ ਪੁੱਛਣ ਲੱਗਾ ਕਿ ਇਹ ਕੌਣ ਹਨ? ਸੀਆਰਾਮ ਨੇ ਵਾਰੀ-ਵਾਰੀ ਸਭ ਦੀਆਂ ਫੋਟੋਆਂ ਤੇ ਹੱਥ ਰੱਖਿਆ ਤੇ ਸੁਮਿਤਰਾ ਨੂੰ ਪੁੱਛਦਾ ਕਿ ਇਹ ਕੌਣ ਹੈ, ਤਾਂ ਉਹ ਉਸ ਦਾ ਸਹੀ-ਸਹੀ ਜਵਾਬ ਦਿੰਦੀ। ਪਹਿਲਾਂ ਉਸਨੇ ਆਪਣੀ ਮਾਂ ਨੂੰ ਉਸ ਫੋਟੋ ਵਿੱਚੋਂ ਪਹਿਚਾਣ ਲਿਆ, ਫਿਰ ਭਰਾ ਨੂੰ ਪਹਿਚਾਣ ਲਿਆ, ਫਿਰ ਪਤੀ ਤੇ ਸੱਸ ਨੂੰ ਪਹਿਚਾਣ ਲਿਆ। ਉਸਨੇ ਆਪਣੇ ਦੋ ਬੇਟਿਆਂ ਨੂੰ ਵੀ ਪਹਿਚਾਣ ਲਿਆ ਤੇ ਜਦੋਂ ਲਾਸਟ ਵਾਰੀ ਆਈ ਤਾਂ ਉਹ ਚੁੱਪ ਹੋ ਗਈ। ਸੀਆਰਾਮ ਨੇ ਫਿਰ ਪੁੱਛਿਆ ਕਿ ਇਹ ਕੌਣ ਹੈ, ਤਾਂ ਉਹ ਰੋਣ ਲੱਗੀ ਤੇ ਰੋਂਦੇ-ਰੋਂਦੇ ਦੱਸਣ ਲੱਗੀ ਕਿ ਇਹ ਮੇਰੀ ਨਨਾਣ ਹੈ, ਜਿਸ ਨੇ ਮੇਰੇ ਸਿਰ ਉੱਪਰ ਇੱਟ ਮਾਰ ਕੇ ਮੈਨੂੰ ਮਾਰ ਦਿੱਤਾ ਸੀ। ਫਿਰ ਸੀਆਰਾਮ ਸੁਮਿਤਰਾ ਨੂੰ ਕਲਾਵੇ ਵਿੱਚ ਲੈ ਕੇ ਉੱਚੀ-ਉੱਚੀ ਰੋਣ ਲੱਗਾ ਅਤੇ ਕਹਿਣ ਲੱਗਾ ਕਿ ਤੂੰ ਸੱਚ ਬੋਲ ਰਹੀ ਹੈ, ਤੂੰ ਹੀ ਮੇਰੀ ਧੀ ਹੈ। ਫਿਰ ਸੀਆਰਾਮ ਨੇ ਸ਼ਿਵਾ ਤ੍ਰਿਪਾਠੀ ਬਾਰੇ ਦੱਸਿਆ, ਜੋ ਹੁਣ ਸੁਮਿਤਰਾ ਦੇ ਸਰੀਰ ਵਿੱਚ ਆਪਣਾ ਪੁਨਰ ਜਨਮ ਲੈ ਚੁੱਕੀ ਸੀ। ਸੀਆਰਾਮ ਨੇ ਦੱਸਿਆ ਕਿ ਸ਼ਿਵਾ ਨੂੰ ਮੈਂ ਬਹੁਤ ਪੜ੍ਹਾਇਆ ਲਿਖਾਇਆ ਸੀ। ਸੀਆਰਾਮ ਨੇ ਆਪਣੀ ਬੇਟੀ ਸ਼ਿਵਾ ਨੂੰ ਉਸ ਸਮੇਂ ਗ੍ਰੈਜੂਏਸ਼ਨ ਕਰਾਈ ਸੀ ਅਤੇ ਕਾਲਜ ਵਿੱਚ ਪ੍ਰੋਫੈਸਰ ਲਗਵਾਇਆ ਸੀ। ਉਸ ਤੋਂ ਬਾਅਦ ਮੈਂ ਉਸ ਦਾ ਵਿਆਹ ਕਰ ਦਿੱਤਾ। ਘਰ ਵਿੱਚ ਬਹੁਤ ਕਲੇਸ਼ ਰਹਿੰਦਾ ਸੀ, ਕਿਉਂਕਿ ਉਸ ਦੇ ਸਹੁਰਾ ਪਰਿਵਾਰ ਪੜ੍ਹੇ ਲਿਖੇ ਨਹੀਂ ਸਨ। ਉਸ ਦੀ ਇੱਕ ਨਨਾਣ ਸੀ, ਘਰ ਵਿੱਚ ਹਮੇਸ਼ਾ ਲੜਾਈ ਝਗੜਾ ਰੱਖਦੀ ਸੀ। ਸ਼ਿਵਾ ਦੇ ਇਸ ਵਕਤ ਵਿੱਚ ਦੋ ਬੇਟੇ ਹੋਏ ਸਨ, ਪਰ ਘਰ ਵਿੱਚ ਸੁੱਖ ਨਹੀਂ ਸੀ। ਇਸੇ ਚੱਲਦਿਆਂ ਹੀ ਉਹਨਾਂ ਨੇ ਮੇਰੀ ਧੀ ਨੂੰ ਮਾਰ ਦਿੱਤਾ। ਪੁਲਿਸ ਨੇ ਉਸ ਦੇ ਪਤੀ ਅਤੇ ਸਹੁਰੇ ਨੂੰ ਗ੍ਰਿਫਤਾਰ ਕਰ ਲਿਆ ਸੀ। ਸੱਸ ਅਤੇ ਨਨਾਣ ਫਰਾਰ ਸਨ। ਹੌਲੀ-ਹੌਲੀ ਉਸ ਦਾ ਪਤੀ ਅਤੇ ਸਹੁਰਾ ਵੀ ਰਿਹਾ ਹੋ ਗਏ। ਪੁਲਿਸ ਨੇ ਉਸ ਦੀ ਸੱਸ ਤੇ ਨਨਾਣ ਨੂੰ ਵੀ ਗ੍ਰਿਫਤਾਰ ਕਰ ਲਿਆ ਸੀ, ਪਰ ਸਬੂਤਾਂ ਦੀ ਘਾਟ ਹੋਣ ਕਾਰਨ ਉਹ ਵੀ ਰਿਹਾ ਹੋ ਗਈਆਂ। ਪਰ ਮੇਰੀ ਬੇਟੀ ਨੂੰ ਇਨਸਾਫ ਨਾ ਮਿਲਿਆ। ਸੁਮਿਤਰਾ ਨੇ ਸੀਆਰਾਮ ਨਾਲ ਜਾਣ ਲਈ ਕਿਹਾ। ਸਾਰਿਆਂ ਨੇ ਉਸ ਨੂੰ ਉਸ ਦੇ ਨਾਲ ਭੇਜ ਦਿੱਤਾ। ਉਹ ਜਦੋਂ ਆਪਣੇ ਪਿਤਾ ਨਾਲ ਘਰ ਪਹੁੰਚੀ ਤਾਂ ਆਪਣੇ ਦੋਵੇਂ ਬੇਟਿਆਂ ਨੂੰ ਮਿਲ ਕੇ ਬਹੁਤ ਖੁਸ਼ ਹੋਈ। ਸੀਆਰਾਮ ਨੇ ਉਸ ਦੀ ਬੇਟੀ ਸ਼ਿਵਾ, ਜੋ ਸੁਮਿਤਰਾ ਦਾ ਸਰੀਰ ਧਾਰ ਚੁੱਕੀ ਸੀ, ਉਹਨਾਂ ਨੇ ਸਲਾਹ ਬਣਾਈ ਕਿ ਉਹ ਹੁਣ ਉਸੇ ਘਰ ਵਿੱਚ ਹੀ ਸੁਮਿਤਰਾ ਬਣ ਕੇ ਰਹੇਗੀ। ਸ਼ਿਵਾ ਦਾ ਸਹੁਰਾ ਪਰਿਵਾਰ ਸਹੀ ਨਹੀਂ ਹੈ।
ਪਰ ਜੋ ਸੁਮਿਤਰਾ ਦਾ ਪਰਿਵਾਰ ਹੈ, ਉਹ ਬਹੁਤ ਹੀ ਨੇਕ ਦਿਲ ਹੈ। ਬੇਸ਼ੱਕ ਗਰੀਬ ਹੈ, ਪਰ ਬਹੁਤ ਹੀ ਚੰਗਾ ਹੈ। ਉਸ ਦਾ ਪਤੀ ਵੀ ਉਸ ਨੂੰ ਬਹੁਤ ਪਿਆਰ ਕਰਦਾ ਹੈ ਅਤੇ ਬਹੁਤ ਚੰਗਾ ਵੀ ਹੈ। ਬੇਸ਼ੱਕ ਮੇਰੇ ਵਿੱਚ ਆਤਮਾ ਸ਼ਿਵਾ ਦੀ ਹੈ, ਪਰ ਸਰੀਰ ਤਾਂ ਸੁਮਿਤਰਾ ਦਾ ਹੀ ਹੈ। ਇਸ ਲਈ ਮੈਂ ਉਸੇ ਘਰ ਰਵਾਂਗੀ ਤੇ ਉਸ ਬੱਚੇ ਨੂੰ ਵੀ ਪਾਲਾਂਗੀ ਜਿਸ ਨੂੰ ਸੁਮਿਤਰਾ ਨੇ ਜਨਮ ਦਿੱਤਾ ਹੈ ਤੇ ਇਹਨਾਂ ਦੋ ਬੱਚਿਆਂ ਨੂੰ ਵੀ ਪਾਲਾਂਗੀ ਜਿਸ ਨੂੰ ਸ਼ਿਵਾ ਨੇ ਜਨਮ ਦਿੱਤਾ ਹੈ। ਹੁਣ ਉਹ ਆਪਣੇ ਦੋ ਬੱਚਿਆਂ ਨਾਲ ਉਸੇ ਘਰ ਵਿੱਚ ਰਹਿਣ ਲੱਗੀ। ਉਸ ਦੇ ਪਤੀ ਨੇ ਵੀ ਉਸ ਨੂੰ ਕਬੂਲ ਕਰ ਲਿਆ ਤੇ ਉਹ ਹੁਣ ਸ਼ਿਵਾ ਦੇ ਦੋ ਬੱਚਿਆਂ ਤੇ ਸੁਮਿਤਰਾ ਦਾ ਬੱਚਾ ਸਭ ਮਿਲ ਕੇ ਬਹੁਤ ਹੀ ਖੁਸ਼ੀ-ਖੁਸ਼ੀ ਰਹਿੰਦੇ। ਜਦੋਂ ਇਸ ਘਟਨਾ ਬਾਰੇ ਵੱਡੇ-ਵੱਡੇ ਵਿਗਿਆਨੀਆਂ ਨੂੰ ਪਤਾ ਲੱਗਾ ਤੇ ਬਹੁਤ ਹੀ ਐਸੀਆਂ ਟੀਮਾਂ ਨੂੰ ਪਤਾ ਲੱਗਾ ਜੋ ਇਹਨਾਂ ਚੀਜ਼ਾਂ ਉੱਪਰ ਰਿਸਰਚ ਕਰ ਰਹੇ ਸਨ, ਤਾਂ ਉਹਨਾਂ ਨੇ ਇਸ ਘਟਨਾ ਦੀ ਬਹੁਤ ਹੀ ਬਰੀਕੀ ਨਾਲ ਜਾਂਚ ਕੀਤੀ। ਉਹਨਾਂ ਨੂੰ ਵੀ ਆਖਿਰ ਮੰਨਣਾ ਹੀ ਪਿਆ ਕਿ ਇਹ ਜੋ ਪੁਨਰ ਜਨਮ ਦੀ ਅਜੀਬੋ-ਗਰੀਬ ਘਟਨਾ ਵਾਪਰੀ ਹੈ, ਇਹ ਸੱਚ ਹੈ। ਇਹ ਘਟਨਾ ਨੂੰ ਹਰ ਇੱਕ ਵਿਗਿਆਨੀ ਸਹੀ ਮੰਨਣ ਲਈ ਤਿਆਰ ਸੀ, ਕਿਉਂਕਿ ਉਹਨਾਂ ਨੇ ਬਹੁਤ ਹੀ ਨਿੱਕੀ ਨਿੱਕੀ ਤੇ ਬਰੀਕੀ ਬਰੀਕੀ ਨਾਲ ਇਸ ਕੇਸ ਦੀ ਜਾਂਚ ਕੀਤੀ ਸੀ ਤੇ ਇਹ ਕੇਸ ਬਿਲਕੁਲ ਸਹੀ ਨਿਕਲਿਆ। ਸੋ ਇਹ ਇੱਕ ਸੱਚੀ ਘਟਨਾ ਹੈ। ਧੰਨਵਾਦ।